ਖੇਤੀ ਦੀ ਆਫਤ, ਖੇਤੀ ਤਾਂ ਸਾਰੀ ਡੁੱਬੀ ਹੈ ਨਾ। ਸੋਲਾਂ ਹਜ਼ਾਰ ਦੋ ਸੌ ਕਰੋੜ ਦਾ ਨਿਸ਼ਾਨ ਜਿਹੜਾ ਨੁਕਸਾਨ ਆ, ਉਹ ਮੈਂ ਅੰਦਾਜ਼ਾ ਲਾਇਆ। ਗਲਤ ਹੋ ਸਕਦਾ, ਕਿਉਂਕਿ ਜਿਹੜੇ ਬੰਦੇ ਰੋਜ਼ ਖੇਤੀ ਨੂੰ ਦੇਖਦੇ ਨੇ, ਜਿਨ੍ਹਾਂ ਕੋਲ ਅੰਕੜੇ ਨੇ, ਮੈਂ ਤਾਂ ਇੱਕ ਮੋਟੇ ਅੰਕੜੇ ਤੋਂ ਅੰਦਾਜ਼ਾ ਲਾਇਆ, ਉਹਨਾਂ ਕੋਲ ਤਾਂ ਬਰੀਕੀ ਦੇ ਅੰਕੜੇ ਹੈਗੇ ਨੇ।
ਸੋਲਾਂ ਹਜ਼ਾਰ ਖੇਤੀ ਕੱਲਾ ਖੇਤੀ ਅਰਥਚਾਰੇ ਦਾ।
ਸੋਲਾਂ ਹਜ਼ਾਰ ਕਰੋੜ ਦਾ ਮੇਰੇ ਹਿਸਾਬ ਇਕੱਲਾ ਖੇਤੀ, ਕਿਉਂਕਿ ਦਸ ਪਰਸੈਂਟ ਸਾਡੀ ਫਸਲ ਵਿੱਚ ਝੋਨਾ, ਵਿੱਚੇ ਬਾਸਮਤੀ, ਵਿੱਚੇ ਗੰਨਾ, ਵਿੱਚੇ ਕਪਾਹ। ਝੋਨਾ ਤਾਂ ਤੇ ਕਪਾਹ ਤਾਂ ਜਮਾਂ ਹੀ ਤਬਾਹ ਹੋ ਗਈ, ਗੰਨਾ ਥੋੜ੍ਹਾ ਘਣਾ ਸ਼ਾਇਦ ਕਿਤੇ ਬਚਿਆ ਹੋਵੇ, ਕਿਉਂਕਿ ਪਾਣੀ ਝੱਲ ਜਾਂਦਾ ਥੋੜ੍ਹਾ ਬਹੁਤਾ। ਤੇ ਜਿਹੜੀ ਕਪਾਹ ਸੀ ਉਹ ਤਾਂ ਖਿੜਨ ਤੇ ਆਈ ਹੋਈ ਸੀ, ਤੇ ਜਿਹੜਾ ਝੋਨਾ ਸੀ ਉਹ ਵੱਢਣ ਤੇ ਆਇਆ ਹੋਇਆ ਸੀ, ਬਾਸਮਤੀ ਵੀ ਵੱਢਣ ਤੇ ਆਈ ਹੋਈ ਸੀ। ਸੋ ਸਾਰੀ ਸਾਰੀ ਦੇ ਪਾਣੀ ਤੁਸੀਂ ਦੇਖਿਆ ਹੀ ਹੈ ਸਾਰਾ। ਜਿਹੜਾ ਬਾਸਮਤੀ ਦਾ ਏਰੀਆ ਦੀਨਾ ਨਗਰ, ਉਹ ਏਰੀਆ ਸਭ ਤੋਂ ਜ਼ਿਆਦਾ ਬਾਸਮਤੀ ਹੁੰਦੀ ਆ। ਬਾਸਮਤੀ ਦੀ ਮਹਿਕ ਤੇ ਕਹਾਣੀਆਂ ਲਿਖੀਆਂ ਹੋਈਆਂ, ਦੂਰ ਦੂਰ ਤੱਕ ਜਦ ਚੌਲ ਪੱਕਦੇ ਨੇ ਉਹਦੇ ਜਾਂਦੀ ਆ ਮਹਿਕ, ਸੋ ਕਵਿਤਾਵਾਂ ਲਿਖੀਆਂ ਹੋਈਆਂ ਉਹ ਬਾਸਮਤੀ ਨੂੰ। ਸੋ ਇਸ ਕਰਕੇ ਦੂਜਾ ਇਹ ਹੈ ਕਿ ਜੇ ਤੁਸੀਂ ਇਹਦਾ ਨਹੀਂ ਦੇਣਾ, ਇਹਦਾ ਜਿਹੜਾ ਮੁਆਵਜ਼ਾ ਨਹੀਂ ਦੇਣਾ, ਇਹਦੇ ਬਾਰੇ ਸਹਾਇਤਾ ਹੀ ਦੇ ਦਿਓ। ਤੇ ਮੈਂ ਕੱਲ੍ਹ ਕਿਤੇ ਇੱਕ, ਮੈਂ ਕਿਉਂ ਟੋਕਦਾ, ਮੈਨੂੰ ਆਦਤ ਬਣ ਗਈ ਹੁਣ, ਮੈਂ ਇਹ ਸੋਚਦਾ ਵੀ ਸਾਡਾ ਜਿਹੜਾ ਜਿੰਨੀ ਸਟੱਡੀ ਦੀ ਲੋੜ ਹੁੰਦੀ ਆ ਉਨੀ ਕਰਕੇ ਗੱਲ ਕਰੋ। ਕੱਲ੍ਹ ਇੱਕ ਵਿਦੇਸ਼ੀ ਚੈਨਲ ਮੇਰੇ ਨਾਲ ਇੰਟਰਵਿਊ ਕਰ ਰਿਹਾ ਸੀ ਇਹਨਾਂ ਹੜ੍ਹਾਂ ਦੀ, ਉਹਨੇ ਗਿਣਨਾ ਸ਼ੁਰੂ ਕਰਤਾ, ਫਲਾਣੀ ਥਾਂ ਤੇ ਦੋ ਸੌ ਕਰੋੜ ਦਿੱਤਾ, ਫਲਾਣੀ ਥਾਂ ਤੇ ਤਿੰਨ ਸੌ ਕਰੋੜ ਦਿੱਤਾ, ਫਲਾਣੀ ਥਾਂ ਤੇ ਵੱਧ ਤੋਂ ਵੱਧ ਉਹਨੇ ਮਹਾਰਾਸ਼ਟਰ 'ਚ ਪੰਜ ਸੌ ਕਰੋੜ ਦਿੱਤਾ। ਮੈਂ ਕਿਹਾ ਬੀਬਾ ਪੰਜ ਸੌ ਕਰੋੜ ਮਹਾਰਾਸ਼ਟਰ ਦੀ ਆਬਾਦੀ ਪਤਾ ਸਾਡੇ ਨਾਲੋਂ ਕਿੰਨੀ ਜ਼ਿਆਦਾ ਹੈ? ਸਾਢੇ ਦੋ ਕਰੋੜ ਵੋਟ ਹੈ, ਉਹਨਾਂ ਦੇ ਨੌ ਕਰੋੜ ਸੱਤਰ ਲੱਖ ਵੋਟ ਹੈ, ਪੰਜ ਗੁਣਾ ਮਤਲਬ ਕਹਿ ਲਓ। ਤੁਸੀਂ ਮੈਂ ਕਿਹਾ ਸਾਨੂੰ ਕੀ ਮਤਲਬ ਇਹ ਗੱਲ ਤੁਸੀਂ ਸਾਨੂੰ ਦੱਸਣ ਲੱਗੇ ਹੋ, ਹੈਂ? ਉਹਨਾਂ ਦੀ ਆਬਾਦੀ ਜੇ ਆਬਾਦੀ ਦੇ ਤੌਰ ਤੇ ਚਲੋ ਵੋਟਾਂ ਤਾਂ ਦੋ ਨੰਬਰ 'ਚ ਉੱਥੇ ਬਹੁਤ ਬਣੀਆਂ ਨੇ, ਇੱਕ ਨੰਬਰ ਦੀ ਆਬਾਦੀ ਵੀ ਜੇ ਗਿਣੀਏ ਉਹਨਾਂ ਦੀ ਤਕਰੀਬਨ ਤੇਰਾਂ ਕਰੋੜ ਆਬਾਦੀ ਹੈ, ਬਾਰਾਂ ਕਰੋੜ ਉਨਾਸੀ ਲੱਖ ਤਾਂ ਪਿਛਲੇ ਸਾਲ ਦੀ ਸੀ, ਤੇ ਸਾਡੀ ਆਬਾਦੀ ਤਿੰਨ ਕਰੋੜ ਹੈ, ਚਾਰ ਗੁਣਾ ਤਾਂ ਉਹਨਾਂ ਦੀ ਆਬਾਦੀ ਹੋਈ ਹੈ। ਜੇ ਸਾਨੂੰ ਤੇਈ 'ਚ ਦੋ ਸੌ ਕਰੋੜ ਦੇ ਕਰੀਬ ਮਦਦ ਦਿੱਤੀ, ਦੋ ਸੌ ਸ਼ਾਇਦ ਉਦੋਂ ਉੱਪਰ ਜਾਂ ਇੱਕ ਸੌ ਅੱਸੀ ਕਰੋੜ ਜਿੰਨਾ ਵੀ ਕਹਿੰਦੇ ਨੇ, ਤੇ ਫਿਰ ਤਾਂ ਉਹਨਾਂ ਨੂੰ ਕੋਈ ਜ਼ਿਆਦਾ ਨਾ ਹੋਈ। ਇਹ ਜਦ ਤੁਸੀਂ ਐਂ ਮੁਕਾਬਲਾ ਕਰੋ ਫਲਾਣੇ ਨੂੰ ਆਪ, ਤਾਂ ਮੈਂ ਇਹ ਕਹਿਣਾ ਵੀ ਜਦ ਕੁਦਰਤੀ ਆਫਤ ਆ ਗਈ ਉਦੋਂ ਐਂ ਗਿਣਤੀ ਮਿੰਤੀ ਕਰਕੇ ਨਹੀਂ ਦਿੰਦੀ ਹੁੰਦੀ ਵੀ ਉਹਨੂੰ ਇੰਨਾ ਦਿੱਤਾ, ਇਹ ਦੇਖਣਾ ਆਪਸ ਵਿੱਚ ਨੁਕਸਾਨ ਕਿੰਨਾ ਕੁ ਹੋ ਗਿਆ ਮੋਟੇ ਤੌਰ ਤੇ। ਇਹਨੂੰ ਕਹਿੰਦੇ ਆਪਾਂ ਕੱਚੇ ਅੰਦਾਜ਼ੇ। ਤੁਸੀਂ ਵੋਟਾਂ ਦੀ ਖਰੜਾ ਪਾ ਸਕਦੇ ਹੋ ਕੱਚੀ ਲਿਸਟ, ਸੋ ਤਾਂ ਉਹਦੇ 'ਚ ਵੀ ਹੋਣੀ ਹੈ। ਤੁਸੀਂ ਕੱਚੀ ਗਰਦੌਰੀ ਕਰ ਸਕਦੇ ਹੋ, ਤੁਸੀਂ ਕੱਚੀ ਜ਼ਮੀਨ ਦੀ ਮਿਣਤੀ ਕਰ ਸਕਦੇ ਹੋ, ਤੁਸੀਂ ਕੱਚਾ ਅੰਦਾਜ਼ਾ ਨਹੀਂ ਲਾ ਸਕਦੇ ਵੀ ਇੰਨਾ ਕੁ ਨੁਕਸਾਨ ਹੋਇਆ ਜਾ, ਉਹ ਗਲਤ ਹੋ ਸਕਦਾ। ਘੱਟ ਲਾ ਲਓ, ਘੱਟ ਵਾਲੇ ਪਾਸੇ ਲਾ ਲਓ, ਵੱਡੇ ਪਾਸੇ ਨਾ ਲਾਓ। ਮੈਂ ਕਿਉਂ ਕਹਿਣਾ ਅੰਦਾਜ਼ੇ ਲਾਉਣ ਵਾਲਿਆਂ ਦਾ ਅੰਦਾਜ਼ੇ ਸਟੀਕ ਹੁੰਦੇ ਨੇ।